ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ, ਇੱਕ ਆਪਾਂ ਕੱਲ੍ਹ ਵੀਡੀਓ ਪਾਈ ਸੀ, ਸੇਵਾਦਾਰ ਜਿਹਦੇ ਕਿ ਲਾਈਨ ਦੇ ਵਿੱਚ ਲੱਗੇ ਸੀ, ਕਿ ਮੈਂ ਬੋਲਿਆ ਸੀ, ਮੈਂ ਕਿਹਾ ਸੀ ਕਿ ਆਹ ਲੋਕ ਜਿਹੜੇ ਆ ਕਿ ਇਹਨਾਂ ਦੀਆਂ ਫਸਲਾਂ ਸ਼ਾਇਦ ਉੱਧਰ ਨਹੀਂ ਹੈਗੀਆਂ, ਕਿ ਇਹ ਜਿਹੜੇ ਸੁੱਕੇ ਦੇ ਉਹ ਬੰਦੇ ਲੈ ਕੇ ਜਾਂਦੇ ਆ। ਇੱਕ ਪੇਜ ਆ ਜੀ, ਮੈਂ ਥੱਲੇ ਪੇਜ ਵੀ ਪਾਊਂਗਾ। ਉਹ ਬੰਦਿਆਂ ਨੇ ਕੀ ਕੀਤਾ, ਇੱਕ ਕਿਸਾਨ ਦੇ ਨਾਮ ਤੇ ਪੇਜ ਆ ਜੀ, ਉਹਨਾਂ ਗਲਤ ਜਾਤੀ ਦਾ ਨਾਮ ਲਿਖ ਕੇ ਉਹਨਾਂ ਲਿਖ ਦਿੱਤਾ ਕਿ ਮਜ਼ਹਬੀ ਸਿੱਖ ਦਾ ਨਾਮ ਲਿਖ ਕੇ ਨਾ ਉੱਤੇ ਤੇ ਹੋਰ ਹੀ ਉਹਨਾਂ ਨੇ ਕਹਿ ਦਿੱਤਾ ਕਿ ਇਹ ਲੱਗੇ ਹੋਏ ਨੇ ਲਾਈਨ ਦੇ ਵਿੱਚ। ਅਸੀਂ ਇਹ ਪੇਜ ਵਾਲਿਆਂ ਨੂੰ ਕਹਿੰਦੇ ਆ, ਮੇਰਾ ਵੀਰ, ਜਾਂ ਤੇ ਵੀਡੀਓ ਡਿਲੀਟ ਕਰ ਦੇ, ਨਹੀਂ ਤੇ ਤੇਰੇ ਬਾਈ ਕਾਰਵਾਈ ਕਰਾਵਾਂਗੇ ਬਾਈ। ਤੂੰ ਜਿਹੜਾ ਜਾਤੀ ਪਾਤੀ ਵਿੱਚ ਵੰਡਣ ਡਿਆ, ਆਹ ਗੱਲ ਕਹਿਣ ਵਾਲੀ ਕਿਹੜੀ ਆ ਕਿ ਇਹ ਸਾਨੂੰ ਹੁਣ ਜਿਹੜੇ ਅਸੀਂ ਦਾਨ ਕਰਦੇ ਪਏ ਆ, ਅਸੀਂ ਕੋਈ ਜਾਤੀ ਪਾਤੀ ਵੇਖ ਕੇ ਕਰਨ ਡਏ ਆ? ਅਸੀਂ ਹਰ ਇੱਕ ਇਨਸਾਨ ਨੂੰ ਦੇਣ ਦੇ, ਭਲਾ ਗਰੀਬ ਆ, ਅਮੀਰ ਆ, ਜੋ ਮਰਜ਼ੀ ਆ। ਪਰ ਆਹ ਜਿਹੜੇ ਪੇਜ ਨੇ ਜਿਹੜੀ ਸ਼ਰਾਰਤ ਕੀਤੀ ਆ ਨਾ, ਇਹ ਪੇਜ ਤੇ ਕਾਰਵਾਈ ਕਰਵਾਵਾਂਗੇ। ਤੇ ਜਾਂ ਮੇਰਾ ਵੀਰ ਤੂੰ ਆਪਦੀ ਫੋਟੋ ਡਿਲੀਟ ਕਰ ਦੇ ਵੀਡੀਓ ਵਿੱਚੋਂ, ਤੇ ਨਹੀਂ ਤੇ ਤੇਰੇ ਤੇ ਬਾਅਦ ਚ ਐਕਸ਼ਨ ਕੋਈ ਹੋਊਗਾ, ਫੇਰ ਨਾ ਮੇਰਾ ਵੀਰ ਕਵੀਂ। ਨਾਂ ਤੂੰ ਕਿਸਾਨ ਰੱਖਿਆ ਪੇਜ ਦਾ, ਪਰ ਕਰਤੂਤਾਂ ਤੂੰ ਗੰਦੀਆਂ ਕਰਦਾ ਪਿਆ, ਤੂੰ ਲੋਕਾਂ ਨੂੰ ਲੜਾਉਣ ਵਾਲੇ ਕੰਮ ਕਰਨ ਡਿਆ ਯਾਰ, ਤੈਨੂੰ ਸ਼ਰਮ ਨਹੀਂ ਆਈ? ਭੈਣ ਚੋ ਜਾਤੀ ਪਾਤੀ ਦੇ ਵਿੱਚ ਵੰਡਣ ਡਿਆ। ਜਿਹੜੇ ਤੇ ਤੂੰ ਨਾਂ ਕਹਿੰਦਾ ਨਾ ਮਜ਼ਹਬੀ ਸਿੱਖਾਂ ਦਾ, ਗੁਰੂਆਂ ਦਾ ਰੰਗਰੇਟੇ ਬੇਟੇ ਆ ਗੁਰੂ ਦੇ, ਜੀਵਨ ਸਿੰਘ ਬਾਬਾ ਦੇ, ਵੇਖ ਲਓ ਉਹਨਾਂ ਦੇ ਕੀ ਜੀਵਨ, ਉਹਨਾਂ ਦੀ ਕੀ ਕਥਾ, ਕੀ ਉਹਨਾਂ ਦੀਆਂ ਕੁਰਬਾਨੀਆਂ ਨੇ। ਸਾਲੇ ਕੌਮ ਮਾੜੀ ਆ ਕੋਈ ਇਹ, ਜਿਹੜੀਆਂ ਤੂੰ ਇਹ ਹੋਰ ਹੀ ਕੌਮ ਕੀਤੇ, ਕੌਮਾਂ ਵਾਲੇ ਮਾੜਾ ਬੋਲਣ ਡਿਆ। ਅਸੀਂ ਹੁਣ ਵੀ ਤੈਨੂੰ ਬੇਨਤੀ ਕਰਦੇ ਹਾਂ, ਜਾਂ ਤੇ ਵੀਡੀਓ ਡਿਲੀਟ ਕਰ ਦੇ, ਨਹੀਂ ਤੇ ਤੇਰੇ ਤੇ ਕਾਰਵਾਈ ਜ਼ਰੂਰ ਕਰਵਾਵਾਂਗੇ। ਦੀਪ, ਕੀ ਕਹੇਗਾ?
ਯਾਰ, ਸ਼ਰਮ ਨੂੰ ਹੱਥ ਮਾਰਿਆ ਕਰੋ, ਲਿਖਣ ਲੱਗੇ ਕੋਈ ਸੋਚਿਆ ਕਰੋ। ਤੁਸੀਂ TRP ਲੈਣ ਲਈ ਕੁਝ ਵੀ, ਇੰਨਾ ਗਿਰ ਜਾਓਗੇ ਯਾਰ ਤੁਸੀਂ ਇਹ ਬੰਦੇ। ਅਸੀਂ ਇਹੋ ਬੇਨਤੀ ਕਰਦੇ, ਜਾਂ ਤੇ ਵੀਰ ਮੇਰਾ ਇਹਦਾ ਸਪਸ਼ਟੀਕਰਨ ਦੇ ਦੇ, ਤੇ ਤੇਰੇ ਵਿਰੁੱਧ ਕਾਰਵਾਈ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।